ਆਓ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਆਪਾਂ ਸੋਰਠ ਰਾਗ ਵਿੱਚ ਪੜ੍ਹ ਰਹੇ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਬਹੁਤ ਵੱਡਾ ਗਿਆਨ ਸਤਿਗੁਰੂ ਜੀ ਇਸ ਸ਼ਬਦ ਵਿੱਚ ਬਖਸ਼ਦੇ ਹਨ ਕਿ ਆਤਮ ਸੁਖ ਮਾਣਨ ਵਾਲੇ ਨੂੰ ਹਰੇਕ ਮਨੁੱਖ ਆਤਮਿਕ ਸੁਖ ਮਾਣਦਾ ਦਿਸਦਾ ਹੈ। ਜਿਹਨੂੰ ਆਪਣੇ ਨੂੰ ਆਤਮਿਕ ਸੁਖ ਹੈ, ਉਹਨੂੰ ਇਦਾਂ ਲੱਗਦਾ ਵੀ ਸਾਰੇ ਹੀ ਆਤਮਿਕ ਸੁਖ ਮਾਣ ਰਹੇ ਆ। ਭਾਵ ਜੇ ਸਾਡੇ ਅੰਦਰ ਸ਼ਾਂਤੀ ਹੈ, ਸਾਡੇ ਅੰਦਰ ਸੁੱਖ ਹੈ, ਤਾਂ ਸਭ ਸੁਖੀ ਸੁਖੀ ਨਜ਼ਰ ਆਉਂਦੇ ਆ। ਭਾਵ ਸਾਡਾ ਜਿਹੋ ਜਿਹੀ ਸਾਡੀ ਸੋਚ ਹੈ, ਜਿਹੋ ਜਿਹਾ ਸਾਡਾ ਵੇਖਣਾ ਹੈ। ਮਹਾਰਾਜ ਕਹਿੰਦੇ ਆ ਵੀ ਆਤਮਿਕ ਸੁੱਖ ਮਾਣਨ ਵਾਲੇ ਨੂੰ ਤਾਂ ਹਰੇਕ ਹੀ ਆਤਮਿਕ ਸੁੱਖ ਮਾਣਦਾ ਦਿਸਦਾ ਹੈ, ਪਰ ਵਿਕਾਰਾਂ ਦੇ ਰੋਗ ਵਿੱਚ ਫਸੇ ਹੋਏ ਦੇ ਖਿਆਲ ਵਿੱਚ ਸਾਰੀ ਲੁਕਾਈ ਵਿਕਾਰੀ ਹੈ। ਭਾਵ ਜਿਹੜੇ ਬੰਦੇ ਦੀ ਆਪ ਬਿਰਤੀ ਵਿਕਾਰੀ ਹੈ ਨਾ, ਕਈ ਵਾਰੀ ਉਹਨੂੰ ਚੰਗੇ ਬੰਦੇ ਵੀ ਇਦਾਂ ਲੱਗਦੇ ਆ ਵੀ ਇਹ ਵੀ ਸ਼ਾਇਦ ਇਦਾਂ ਹੀ ਹੋਏਗਾ। ਰੋਗੀ ਕੈ ਭਾਣੈ ਸਭ ਰੋਗੀ, ਕਿਉਂਕਿ ਇੱਕ ਨੇਚਰ ਹੈ, ਇੱਕ ਸੋਚ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਤਮਿਕ ਸੁੱਖ ਵਾਲੇ ਨੂੰ ਸਾਰੇ ਸੁਖੀ ਲੱਗਦੇ ਆ, ਵਿਕਾਰਾਂ ਦੇ ਰੋਗ ਵਿੱਚ ਫਸੇ ਹੋਏ ਦੇ ਖਿਆਲ ਵਿੱਚ ਸਾਰੀ ਲੁਕਾਈ ਹੀ ਵਿਕਾਰੀ ਲੱਗਦੀ ਹੈ। ਕਰਨ ਕਰਾਵਣ ਹਾਰ ਸੁਆਮੀ, ਆਪਣ ਹੱਥ ਸੰਜੋਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਅੰਦਰੋਂ ਮੇਰ ਤੇਰ ਗਵਾ ਚੁੱਕੇ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ, ਇਹ ਵਿਸ਼ਵਾਸ ਹੋ ਜਾਂਦਾ ਹੈ ਕਿ ਮਾਲਕ ਪ੍ਰਭੂ ਹੀ ਸਭ ਕੁਝ ਕਰਨ ਦੀ ਸਮਰੱਥਾ ਵਾਲਾ ਹੈ। ਜੀਵਾਂ ਲਈ ਆਤਮਿਕ ਸੁੱਖ ਤੇ ਆਤਮਿਕ ਦੁੱਖ ਦਾ ਮੇਲ ਉਹਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਭਾਵ ਜਦੋਂ ਗੁਰੂ ਮਿਲ ਪੈਂਦਾ, ਮੇਰ ਤੇਰ ਖਤਮ ਹੋ ਜਾਂਦੀ ਹੈ, ਫਿਰ ਉਹਨੂੰ ਇਦਾਂ ਲੱਗਦਾ ਕਿ ਜੋ ਕੁਛ ਹੈ ਸਭ ਕੁਝ ਪਰਮਾਤਮਾ ਦੇ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜਿਸ ਮਨੁੱਖ ਨੇ ਆਪਣੇ ਅੰਦਰੋਂ ਮੇਰ ਤੇਰ ਗਵਾ ਲਈ, ਜਿਹਨੇ ਸਭ ਜੀਵਾਂ ਵਿੱਚ ਪਰਮਾਤਮਾ ਵਸਦਾ ਪਛਾਣ ਲਿਆ, ਉਹਦੇ ਖਿਆਲ ਵਿੱਚ ਕੋਈ ਜੀਵ ਕੁਰਾਹੇ ਨਹੀਂ ਜਾ ਸਕਦਾ। ਜਿਨ ਸਗਲੋ ਬ੍ਰਹਮ ਪਛਾਤਾ। ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੀ। ਸਾਧ ਸੰਗਤ ਵਿੱਚ ਰਹਿ ਕੇ ਜਿਸ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਂਦਾ ਹੈ, ਉਹਨੂੰ ਸਾਰੀ ਲੁਕਾਈ ਹੀ ਸ਼ਾਂਤ ਚਿੱਤ ਨਜ਼ਰ ਆਉਂਦੀ ਹੈ। ਸਭ ਨੂੰ ਸ਼ਾਂਤ ਚਿੱਤ ਸਮਝਦਾ ਹੈ। ਹੁਣ ਜਿਹਦਾ ਆਪਣਾ ਮਨ ਭਟਕਿਆ ਹੋਇਆ, ਉਹਨੂੰ ਕਈ ਵਾਰੀ ਦੁਨੀਆ ਵੀ ਉਦਾਂ ਦੀ ਲੱਗਦੀ ਹੈ। ਜਿਹੋ ਜਿਹੀਆਂ ਅੱਖਾਂ, ਜਿਹੋ ਜਿਹਾ ਐਨਕ ਆਪ ਲਾਈ ਹੋਈ ਆ, ਉਹੋ ਜਿਹਾ ਫਿਰ ਉਹਨੂੰ ਨਜ਼ਰ ਆਉਂਦਾ ਹੈ। ਮਹਾਰਾਜ ਕਹਿੰਦੇ ਜੇ ਆਪਣੇ ਅੰਦਰ ਟਿਕਾਅ ਹੈ ਤਾਂ ਟਿਕਾ ਟਿਕਾਈ ਨਜ਼ਰ ਆਉਂਦਾ ਹੈ ਭਾਵ। ਇਸ ਤਰ੍ਹਾਂ ਜਿਸ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਂਦਾ ਹੈ, ਉਹ ਸਾਰੀ ਲੁਕਾਈ ਨੂੰ ਹੀ ਸ਼ਾਂਤ ਸਮਝਦਾ ਹੈ। ਇਹੀ ਮਹਾਰਾਜ ਨੇ ਕਿਹਾ ਵੀ ਮਨ ਜੀਤੇ ਜਗ ਜੀਤ। ਆਪਣਾ ਮਨ ਸ਼ਾਂਤ ਹੋ ਗਿਆ ਤਾਂ ਸਮਝ ਲਓ ਵੀ ਸੰਸਾਰ ਜਿੱਤ ਲਿਆ, ਦੁਨੀਆ ਨਹੀਂ ਜਿੱਤੀ ਜਾ ਸਕਦੀ। ਦੁਨੀਆ ਦੀ ਨਾ ਹੀ ਕੋਈ ਬਰਾਬਰੀ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜੇ ਆਪਣਾ ਚਿੱਤ ਸ਼ਾਂਤ ਆ ਤਾਂ ਸਾਰੀ ਲੁਕਾਈ ਸ਼ਾਂਤ ਨਜ਼ਰ ਆਉਂਦੀ ਹੈ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲਲਾਤੀ। ਦੂਜੇ ਪਾਸੇ ਮਹਾਰਾਜ ਕਹਿੰਦੇ ਆ, ਜਿਸ ਮਨੁੱਖ ਦਾ ਮਨ ਹਉਮੈ ਰੋਗ ਵਿੱਚ ਫਸਿਆ ਰਹਿੰਦਾ ਹੈ, ਉਹ ਸਦਾ ਦੁਖੀ ਦੁਖੀ ਰਹਿੰਦਾ ਹੈ ਤੇ ਉਹ ਹਉਮੈ ਵਿੱਚ ਜਨਮ ਲੈ ਕੇ ਆਤਮਿਕ ਮੌਤ ਸਹੇੜ ਲੈਂਦਾ ਹੈ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲਲਾਤੀ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪ੍ਰਗਾਸਾ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ ਵਿੱਚ ਪੈ ਜਾਂਦਾ ਹੈ, ਉਹਨੂੰ ਆਤਮਿਕ ਜੀਵਨ ਦੀ ਸਾਰੀ ਸਮਝ ਪੈ ਜਾਂਦੀ ਹੈ। ਫਿਰ ਉਹਨੂੰ ਜਦੋਂ ਗਿਆਨ ਦਾ ਸੁਰਮਾ ਅੰਦਰ ਪੈ ਗਿਆ, ਅੱਖਾਂ ਦੇ ਵਿੱਚ ਪੈ ਗਿਆ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਗਿਆਨ ਰੂਪੀ ਸੁਰਮਾ ਜਦੋਂ ਪਾ ਲਿਆ, ਫਿਰ ਤੈਨੂੰ ਹਰ ਥਾਂ ਪਰਮਾਤਮਾ ਦਿਸਦਾ ਨਜ਼ਰ ਆਉਣਾ। ਫਿਰ ਮੇਰ ਤੇਰ ਬੈਰ ਵਿਰੋਧ ਖਤਮ ਹੋ ਜਾਂਦੇ ਹਨ। ਆਹੀ ਸੁੱਖ ਲੈਣ ਦਾ ਤਰੀਕਾ ਹੈ। ਭਾਵ ਵੀ ਜਿਹੜੀਆਂ ਚੀਜ਼ਾਂ ਤੈਨੂੰ ਦੁਖੀ ਕਰ ਰਹੀਆਂ ਉਹਨਾਂ ਨੂੰ ਬਾਹਰ ਕੱਢਣਾ ਪੈਂਦਾ ਹੈ ਨਾ। ਜਦੋਂ ਇਹ ਬਾਹਰ ਨਿਕਲ ਗਈਆਂ ਅੰਦਰੋਂ, ਫਿਰ ਚਿੱਤ ਹੈ ਜਿਹੜਾ ਉਹ ਸ਼ਾਂਤ ਹੋ ਜਾਣਾ ਹੈ। ਆਤਮਿਕ ਜੀਵਨ ਦੀ ਸਾਰੀ ਫਿਰ ਸਮਝ ਪੈ ਜਾਣੀ ਹੈ। ਮਹਾਰਾਜ ਕਹਿੰਦੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪ੍ਰਗਾਸਾ। ਅਗਿਆਨ ਅੰਧੇਰਾ ਸੂਝਸ ਨਾਹੀ, ਬੌੜ ਬੌੜ ਪਰਮਾਤਾ। ਪਰ ਗਿਆਨਹੀਨ ਮਨੁੱਖ ਨੂੰ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਕੁਝ ਵੀ ਨਹੀਂ ਸੁੱਝਦਾ ਤੇ ਉਹ ਮੁੜ ਮੁੜ ਫਿਰ ਭਟਕਦਾ ਰਹਿੰਦਾ ਹੈ। ਜਦੋਂ ਅਸੀਂ ਗੁਰੂ ਜੀ ਦਾ ਗਿਆਨ ਪ੍ਰਾਪਤ ਨਹੀਂ ਕਰਦੇ ਤੇ ਅਗਿਆਨਤਾ ਦੇ ਹਨੇਰੇ ਵਿੱਚ ਫਸੇ ਰਹਿੰਦੇ ਆ, ਤੇ ਫਿਰ ਮਹਾਰਾਜ ਕਹਿੰਦੇ ਆ ਇਸ ਹਨੇਰੇ ਵਿੱਚ ਕੁਝ ਵੀ ਸੁੱਝਦਾ ਨਹੀਂ ਹੈ, ਉਹ ਮੁੜ ਮੁੜ ਕੇ ਭਟਕਦਾ ਰਹਿੰਦਾ ਹੈ। ਇਸ ਤਰ੍ਹਾਂ ਤੂੰ ਕੀ ਅਰਦਾਸ ਕਰਨੀ ਹੈ? ਮਹਾਰਾਜ ਕਹਿੰਦੇ ਆ ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ। ਸੁਣ ਬੇਨੰਤੀ, ਹੇ ਮੇਰੇ ਮਾਲਕ ਮੇਰੀ ਬੇਨਤੀ ਸੁਣ, ਤੇਰਾ ਦਾਸ ਨਾਨਕ ਗੁਰੂ ਨਾਨਕ ਦੇਵ ਜੀ ਤੇਰੇ ਦਰ ਤੋਂ ਇਹੀ ਸੁੱਖ ਮੰਗਦਾ ਹੈ। ਕਿਹੜਾ ਸਭ ਤੋਂ ਵੱਡਾ ਸੁੱਖ? ਜੈ ਕੀਰਤਨ ਤੇਰਾ ਸਾਧੂ ਗਾਵੈ, ਤੈ ਮੇਰਾ ਮਨ ਲਾਗੈ। ਜਿੱਥੇ ਕੋਈ ਗੁਰਮੁਖ ਜਨ, ਸੰਤ ਜਨ ਤੇਰੀ ਸਿਫਤ ਸਲਾਹ ਕਰਦੇ ਹਨ, ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਹੋਣ, ਉੱਥੇ ਮੇਰਾ ਮਨ ਫਿਰ ਪਰਚਿਆ ਰਹਿੰਦਾ ਹੈ। ਜੈ ਕੀਰਤਨ ਤੇਰਾ ਸਾਧੂ ਗਾਵੈ, ਤੈ ਮੇਰਾ ਮਨ ਲਾਗੈ। ਉੱਥੇ ਮੇਰਾ ਮਨ ਪਰਚਿਆ ਰਹੇ ਕਿ ਉੱਥੇ ਮੇਰਾ ਮਨ ਲੱਗਿਆ ਰਹੇ।
ਕਿਉਂਕਿ ਗੁਰਮੁਖ ਜਨਾਂ ਦੀ, ਸਾਧੂ ਜਨਾਂ ਦੀ ਸੰਗਤ ਵਿੱਚ ਹੀ ਹਰੇਕ ਕਿਸਮ ਦੀ ਅਣਪਤ ਹੈ ਜਿਹੜੀ ਉਹ ਮਿਟ ਜਾਂਦੀ ਹੈ। ਤਨ ਸੰਤਨ ਕਾ, ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਜਦੋਂ ਕੋਈ ਮਨੁੱਖ ਆਪਣਾ ਸਰੀਰ, ਆਪਣਾ ਮਨ, ਆਪਣਾ ਧਨ ਗੁਰਮੁਖ ਜਨਾਂ ਦੇ, ਸੰਤ ਜਨਾਂ ਦੇ ਹਵਾਲੇ ਕਰ ਦਿੰਦਾ ਹੈ, ਭਾਵ ਹਰੇਕ ਕਿਸਮ ਦੀ ਅਪਣੱਤ ਮਿਟਾ ਦਿੰਦਾ ਹੈ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸਲ ਤਬ ਥੀਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਗੁਰਮੁਖ ਜਨਾਂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਸਿਮਰਨ ਲੱਗ ਪੈਂਦਾ ਹੈ। ਗੁਰਮੁਖ ਜਨਾਂ ਦੀ ਸੰਗਤ ਕਿਉਂ ਕਰਨੀ ਹੈ, ਸਾਧੂ ਜਨਾਂ ਦੀ ਸੰਗਤ ਕਿਉਂ ਕਰਨੀ ਹੈ? ਕਿਉਂਕਿ ਵਾਹਿਗੁਰੂ ਦਾ, ਪਰਮਾਤਮਾ ਦਾ ਨਾਮ ਸਿਮਰਨ ਫਿਰ ਪੱਲੇ ਪੈ ਜਾਂਦਾ ਹੈ। ਤਦੋਂ ਫਿਰ ਮਹਾਰਾਜ ਕਹਿੰਦੇ ਉਹਨੂੰ ਸਾਰੇ ਆਤਮਿਕ ਸੁੱਖ ਪ੍ਰਾਪਤ ਹੁੰਦੇ ਹਨ। ਸੰਤਨ ਬਿਨ ਅਵਰ ਨਾ ਦਾਤਾ ਬੀਆ। ਮਹਾਰਾਜ ਕਹਿੰਦੇ ਸੰਤ ਜਨਾਂ ਤੋਂ ਬਿਨਾਂ ਪਰਮਾਤਮਾ ਦੇ ਨਾਮ ਦੀ ਦਾਤ ਦੇਣ ਵਾਲਾ ਹੋਰ ਕੋਈ ਨਹੀਂ। ਗੁਰਮੁਖਾਂ ਦੀ, ਸਾਧੂ ਜਨਾਂ ਦੀ ਸੰਗਤ ਤੋਂ ਬਿਨਾਂ ਗੁਰੂ ਨੂੰ ਮਿਲਾਉਣ ਵਾਲਾ ਵਿਚੋਲੇ ਦਾ ਕੰਮ ਵੀ ਸੰਗਤ ਸਾਧੂ ਜਨ ਕਰਦੇ ਆ ਨਾ, ਕਿ ਉਹਨਾਂ ਨਾਲ, ਗੁਰਮੁਖ ਜਨਾਂ ਨਾਲ ਮਿਲ ਕੇ ਪਰਮਾਤਮਾ ਨਾਲ ਜੁੜ ਜਾਣਾ, ਰੱਬ ਨਾਲ ਜੁੜ ਜਾਣਾ। ਜੋ ਜੋ ਸਰਣ ਪਰੈ ਸਾਧੂ ਕੀ, ਸੋ ਪਾਰ ਗ੍ਰਾਮੀ ਕੀਆ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਿਹੜਾ ਜਿਹੜਾ ਮਨੁੱਖ ਗੁਰੂ ਰੂਪੀ ਸੰਤ ਜਨਾਂ ਦੀ ਸ਼ਰਨ ਪੈਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਯੋਗ ਹੋ ਜਾਂਦਾ ਹੈ। ਕੋਟ ਅਪਰਾਧ ਮਿਟੇ ਜਨ ਸੇਵਾ, ਹਰ ਕੀਰਤਨ ਰਸ ਗਾਈਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਸੇਵਕ ਦੀ ਦੱਸੀ ਸੇਵਾ ਕੀਤਿਆਂ ਕਰੋੜਾਂ ਪਾਪ ਮਿਟ ਜਾਂਦੇ ਹਨ ਅਤੇ ਪ੍ਰੇਮ ਨਾਲ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ। ਫਿਰ ਮਹਾਰਾਜ ਕਹਿੰਦੇ ਇਹ ਰਹਿਮਤ ਹੁੰਦੀ ਹੈ ਕਿਹੜੀ? ਈਹਾ ਸੁਖ ਆਗੈ ਮੁਖ ਉਜਲ, ਜਨ ਕਾ ਸੰਗ ਵਡਭਾਗੀ ਪਾਈਐ।
ਇਸ ਲੋਕ ਵਿੱਚ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ ਤੇ ਪਰਲੋਕ ਵਿੱਚ ਫਿਰ ਸੁਰਖਰੂ ਹੋਈਦਾ ਹੈ। ਪਰ ਮਹਾਰਾਜ ਕਹਿੰਦੇ ਪ੍ਰਭੂ ਦੇ ਸੇਵਕ ਦੀ ਸੰਗਤ ਬਹੁਤ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਰਸਨਾ ਏਕ ਅਨੇਕ ਗੁਣ ਪੂਰਨ ਜਨ ਕੀ ਕੇਤਕ ਉਪਮਾ ਕਹੀਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਮੇਰੀ ਇੱਕ ਜੀਭ ਹੈ ਤੇ ਸੰਤ ਜਨ ਅਨੇਕਾਂ ਗੁਣਾਂ ਨਾਲ ਭਰਪੂਰ ਹੁੰਦੇ ਹਨ। ਸੰਤ ਜਨਾਂ ਦੀ ਵਡਿਆਈ ਕਿਤਨੀ ਕੁ ਦੱਸੀ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਆਗਮ ਅਗੋਚਰ ਸਦ ਅਬਿਨਾਸੀ, ਸਰਣ ਸੰਤਨ ਕੀ ਲਹੀਐ। ਕਿ ਸੰਤਾਂ ਦੀ ਸ਼ਰਨ ਪਿਆਂ ਉਹ ਪਰਮਾਤਮਾ ਮਿਲ ਸਕਦਾ ਹੈ ਜੋ ਕਦੇ ਨਾਸ ਹੋਣ ਵਾਲਾ ਨਹੀਂ ਹੈ, ਅਪਹੁੰਚ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਅਰਦਾਸ ਕਰਕੇ ਆਖ ਕੇ ਮੈਂ ਗੁਣਹੀਨ ਹਾਂ, ਮੈਂ ਨੀਚ ਹਾਂ, ਮੈਂ ਨਿਆਸਰਾ ਹਾਂ, ਮੈਂ ਹੁਣ ਗੁਰਮੁਖ ਜਨਾਂ ਦਾ, ਗੁਰੂ ਰੂਪੀ ਸੰਤਾਂ ਦਾ, ਗੁਰੂ ਰੂਪੀ ਸੰਤ ਦਾ ਪੱਲਾ ਫੜਿਆ ਹੈ। ਬੂੜਤ ਮੋਗਰੇ ਅੰਧ ਕੂਪ ਮੈਂ, ਨਾਨਕ ਲੇਹੋ ਨਿਵਾਹੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਐ ਗੁਰਮੁਖ ਜਨੋ, ਇਸ ਗ੍ਰਸਤੀ ਜੀਵਨ ਦੇ ਮੋਹ ਦੇ ਅੰਨ੍ਹੇ ਖੂਹ ਵਿੱਚ ਡੁੱਬ ਰਹੇ ਦਾ ਸਾਥ ਤੋੜ ਤੱਕ ਨਿਭਾਓ। ਇਹ ਅਰਦਾਸ ਕਰਨੀ। ਮਹਾਰਾਜ ਗ੍ਰਸਤੀ ਜੀਵਨ ਦੇ ਮੋਹ ਦੇ ਅੰਨ੍ਹੇ ਖੂਹ ਵਿੱਚ ਡੁੱਬ ਰਹੇ ਦਾ ਤੁਸੀਂ ਸਾਥ ਨਿਭਾਓ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਤੁਸੀਂ ਰਹਿਮਤ ਕਰੋ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।